ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਗੱਲ ਕਰਦੇ ਹਾਂ ਜੀ ਦੰਦਾਂ ਦੀਆਂ ਬਿਮਾਰੀਆਂ ਬਾਰੇ। ਕੁਝ ਕੁਝ ਆਪਾਂ ਜਿਹੜਾ ਆ ਸਰਦੀ ਦਾ ਮੌਸਮ ਸ਼ੁਰੂ ਹੋ ਚੁੱਕਾ ਆ ਅਤੇ ਜਿੱਥੇ ਸਰਦੀਆਂ ਦੇ ਮੌਸਮ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਵਾਧਾ ਹੋ ਜਾਂਦਾ, ਜਿਵੇਂ ਸਰਦੀ ਜ਼ੁਕਾਮ, ਖਾਂਸੀ, ਛਾਤੀ ਦਾ ਜਾਮ ਹੋ ਜਾਣਾ, ਰੇਸ਼ਾ ਹੋ ਜਾਣਾ, ਹਾਰਟ ਦੀ ਪ੍ਰੋਬਲਮ 'ਚ ਵਾਧਾ ਹੋ ਜਾਣਾ ਹੈ ਨਾ, ਪੈਰਾਲਾਈਜ਼, ਜਿਨ੍ਹਾਂ ਦਾ ਕੋਲੈਸਟਰੋਲ ਵੱਧਦਾ ਆ ਉਹਨਾਂ ਲਿਪਿਡ ਪ੍ਰੋਫਾਈਲ ਦੇ ਵਿੱਚ ਜਿਹੜਾ ਆ ਉਹਦਾ ਲੈਵਲ ਜਿਹੜਾ ਅਪ ਹੋ ਜਾਣਾ। ਸਿਰ ਦੇ ਵਿੱਚ ਸਿੱਕਰੀ ਵਗੈਰਾ ਜਿਹੜੀ ਆ ਉਹ ਵੀ ਸਰਦੀਆਂ ਦੇ ਵਿੱਚ ਕਾਫੀ ਵੱਧ ਜਾਂਦੀ ਲੋਕਾਂ ਦੀ, ਅਤੇ ਪੈਰਾਂ ਦੀਆਂ ਅੱਡੀਆਂ ਜਿਹੜੀਆਂ ਉਹ ਫਟ ਜਾਂਦੀਆਂ ਆ, ਹੱਥ ਫਟ ਜਾਂਦੇ ਆ, ਛਿੱਕਾਂ, ਅਤੇ ਕਈਆਂ ਦੇ ਸੁੱਕੀ ਐਲਰਜੀ ਹੋ ਜਾਂਦੀ ਆ, ਸਰੀਰ ਦੇ ਉੱਤੇ ਖਾਰਸ਼ ਹੋਣੀ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈ ਨਾ, ਪਿੰਡੇ ਦੇ ਉੱਤੇ ਖਾਰਸ਼ ਹੋ ਜਾਂਦੀ। ਇੱਦਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਦੇ ਵਿੱਚ ਵਾਧਾ ਹੋ ਜਾਂਦਾ। ਅਤੇ ਉੱਥੇ ਆਪਾਂ ਅੱਜ ਗੱਲ ਕਰਦੇ ਹਾਂ ਦੰਦਾਂ ਦੀਆਂ ਬਿਮਾਰੀਆਂ ਬਾਰੇ ਹੈ ਨਾ। ਦੰਦਾਂ ਅਤੇ ਦਾੜ੍ਹਾਂ ਦੇ ਵਿੱਚ ਸਰਦੀਆਂ ਦੇ ਵਿੱਚ ਜਿਹੜਾ ਆ ਉਹ ਬਹੁਤ ਜ਼ਿਆਦਾ ਦਰਦ ਹੋਣ ਲੱਗ ਪੈਂਦੀ ਜਾਂ ਬਿਮਾਰੀਆਂ ਬੜੀਆਂ ਜਿਹੜੀਆਂ ਵੱਧ ਜਾਂਦੀਆਂ। ਜਿੱਥੇ ਆਪਾਂ ਸਰਦੀਆਂ ਦੇ ਵਿੱਚ ਖਾਣ ਪੀਣ ਦੇ ਨਾਲ ਬਹੁਤ ਸਾਰੀ ਤਬਦੀਲੀ ਆ ਜਾਂਦੀ ਹੈ, ਕਿਉਂਕਿ ਠੰਡ ਤੋਂ ਬਚਣ ਲਈ ਆਪਾਂ ਨੂੰ ਜਿਹੜਾ ਆ ਉਹ ਕੌਫੀ ਜਾਂ ਲੈਣਾ ਪੈਂਦਾ ਆ, ਚਾਹ ਜ਼ਿਆਦਾ ਪੀਣੀ ਪੈਂਦੀ ਹੈ ਠੰਡ ਤੋਂ ਬਚਾਅ ਕਰਨ ਵਾਸਤੇ। ਅਤੇ ਉੱਥੇ ਕਈ ਵਾਰ ਆਪਣੇ ਕੋਲ ਉਹ ਸਹੂਲਤ ਨਹੀਂ ਹੁੰਦੀ ਅਤੇ ਆਪਾਂ ਪਾਣੀ ਨੂੰ ਗਰਮ ਕਰ ਸਕੀਏ। ਸੋ ਆਪਾਂ ਨੂੰ ਸਿੱਧਾ ਜਿਹੜਾ ਉਹ ਸਿੰਪਲ ਪਾਣੀ ਆਮ ਥਾਵਾਂ ਤੋਂ ਜਿਹੜਾ ਉਹ ਪੀਣਾ ਪੈਂਦਾ ਆ, ਜਾਂ ਆਪਾਂ ਕਿਤੇ ਜਾਂਦੇ ਹਾਂ ਉੱਥੋਂ ਆਪਾਂ ਨੂੰ ਕੋਲਡ ਡਰਿੰਕ ਜਿਹੜੀ ਉਹ ਪੀਣੀ ਪੈਂਦੀ, ਸੋਫਟ ਡਰਿੰਕ ਪੀਣੀ ਪੈਂਦੀ ਹੈ ਨਾ, ਬਿਨਾਂ ਗਰਮ ਕੀਤੇ ਤੋਂ ਠੰਡਾ ਪਾਣੀ ਜਿਹੜਾ ਉਹ ਪੀਣਾ ਪੈਂਦਾ ਆ। ਅਤੇ ਬਾਏ ਵਾਲੀਆਂ ਜਿਹੜੀਆਂ ਸਬਜ਼ੀਆਂ ਆ ਉਹਨਾਂ ਦਾ ਇਸ ਸੀਜ਼ਨ ਦੇ ਵਿੱਚ ਬੜਾ ਵਾਧਾ ਹੁੰਦਾ, ਜਿੱਦਾਂ ਆਲੂ, ਗੋਭੀ, ਚੌਲ ਵਗੈਰਾ ਹੈ ਨਾ, ਅਤੇ ਉਹਦੇ ਨਾਲ ਵੀ ਇਹ ਸਮੱਸਿਆਵਾਂ ਜਿਹੜੀਆਂ ਉਹ ਵੱਧ ਜਾਂਦੀਆਂ। ਜਿਨ੍ਹਾਂ ਦੇ ਦੰਦਾਂ ਦੇ ਵਿੱਚ ਦਰਦ ਹੁੰਦਾ, ਉਹ ਜਦੋਂ ਆਲੂ ਵਗੈਰਾ ਜਾਂ ਚਾਵਲ ਜਾਂ ਗੋਭੀ ਵਗੈਰਾ ਖਾ ਲੈਂਦੇ ਹਨ ਅਤੇ ਉਹਨਾਂ ਦੀਆਂ ਦੰਦਾਂ ਦਾ ਦਰਦ ਜਿਹੜਾ ਉਹ ਵੱਧ ਜਾਂਦਾ ਜਾਂ ਦਰਦ ਹੋਣ ਲੱਗ ਜਾਂਦੀਆਂ ਆ, ਕਿਉਂਕਿ ਇਹ ਜਿਹੜੀਆਂ ਸਬਜ਼ੀਆਂ ਆ ਇਹ ਬਾਈ ਹੁੰਦੀਆਂ ਆਮ ਹੈ ਨਾ। ਅਤੇ ਬਹੁਤ ਚੀਜ਼ਾਂ ਖਾਣ ਦੇ ਨਾਲ ਆਪਣਾ ਪੀਐਚ ਲੈਵਲ ਜਿਹੜਾ ਉਹ ਵੀ ਅਪ ਡਾਊਨ ਹੋ ਜਾਂਦਾ। ਜਿਵੇਂ ਦੰਦਾਂ ਨੂੰ ਕਹਿੰਦੇ ਕੀੜਾ ਲੱਗਾ, ਉਹ ਕੀੜਾ ਨਹੀਂ ਹੁੰਦਾ, ਉਹ ਆਪਣੇ ਜਦੋਂ ਪੀਐਚ ਲੈਵਲ ਡਾਊਨ ਹੁੰਦਾ ਆ ਹੈ ਨਾ, ਉਸ ਸਮੇਂ ਇੱਕ ਕਹਿ ਲਓ ਵੀ ਚਟਾਕ ਬਣਨਾ ਸ਼ੁਰੂ ਹੋ ਜਾਂਦਾ ਜਿਹੜਾ ਵੱਧਦਾ ਜਾਂਦਾ ਆ, ਦੰਦ ਖੋਰ ਜਿਹਨੂੰ ਵੀ ਕਹਿ ਦਿੰਦੇ ਆਪਾਂ ਹੈ ਨਾ, ਉਹ ਦੰਦ ਖੁਰਨਾ ਸ਼ੁਰੂ ਹੋ ਜਾਂਦਾ, ਉਹਦੇ ਨਾਲ ਉਹ ਜਿਹੜੀ ਖੋੜ ਆ ਉਹ ਬਣ ਜਾਂਦੀ ਆ। ਇਸ ਲਈ ਪੀਐਚ ਲੈਵਲ ਜਿਹੜਾ ਉਹ ਵੀ ਬਿਲਕੁਲ ਮੇਨਟੇਨ ਰੱਖਣਾ ਚਾਹੀਦਾ। ਅਤੇ ਦੰਦਾਂ ਦੇ ਬਹੁਤ ਸਾਰੇ ਰੋਗਾਂ ਵਿੱਚ ਜਿਹੜਾ ਉਹ ਸਿਆਲ ਦੇ ਵਿੱਚ ਵਾਧਾ ਹੋ ਜਾਂਦਾ ਹੈ ਨਾ। ਇਸ ਤੋਂ ਕਿਵੇਂ ਬਚਿਆ ਜਾ ਸਕਦਾ, ਉਹ ਇਸ 'ਤੇ ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਨਾ। ਸਭ ਤੋਂ ਪਹਿਲਾਂ ਜਿਹੜੀ ਦੰਦਾਂ ਦੀ ਸੰਭਾਲ ਕਿਵੇਂ ਕਰੀਏ ਅਤੇ ਦੰਦਾਂ ਦੀ ਸਫਾਈ ਜਿਹੜੀ ਉਹ ਕਿਵੇਂ ਰੱਖੀਏ, ਅਤੇ ਕਿਸੇ ਹੱਦ ਤੱਕ ਇਹਦੇ ਤੋਂ ਆਪਣਾ ਜਿਹੜਾ ਹੈ ਉਹ ਬਚਿਆ ਜਾ ਸਕਦਾ ਹੈ। ਅਤੇ ਅਗਰ ਬਰੱਸ਼ ਦੀ ਜਗ੍ਹਾ ਆਪਾਂ ਅੱਜ ਆਪਾਂ ਜਿਹੜੇ ਆਪਣੇ ਬਜ਼ੁਰਗ ਸੀ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦਿੰਦੇ ਹਾਂ। ਅਗਰ ਬਰੱਸ਼ ਦੀ ਜਗ੍ਹਾ ਆਪਾਂ ਜਿਹੜੀ ਦਾਤਣ ਹੈਗੀ ਆ, ਉਹ ਨਿੰਮ, ਟਾਹਲੀ, ਕਿੱਕਰ, ਫਲਾਹੀ, ਸਫੈਦਾ, ਇਹ ਜੇ ਕਿਤੇ ਮਿਲ ਜਾਵੇ ਆਪਾਂ ਨੂੰ ਤਾਂ ਕਹਿ ਲਓ ਵੀ ਸੋਨੇ 'ਤੇ ਸੁਹਾਗਾ ਆ, ਹੈ ਨਾ। ਅਤੇ ਇਹਦੇ ਨਾਲ ਨਾਲ ਹੋਰ ਜਿਹੜੇ ਆਪਾਂ ਨੂੰ ਰਾਹਤ ਪਾਈ ਜਾ ਸਕਦੀ ਆ ਇਹਨਾਂ ਬਿਮਾਰੀਆਂ ਤੋਂ, ਇਹ ਦੰਦਾਂ ਦੀਆਂ ਤੋਂ, ਜਿਵੇਂ ਨਿੰਮ ਦੇ ਪੱਤੇ ਚਬਾਉਣ ਦੇ ਨਾਲ ਸਰੀਰ ਦੀਆਂ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਤੋਂ ਜਿਹੜਾ ਆ ਉਹ ਰਾਹਤ ਪਾਈ ਜਾ ਸਕਦੀ ਆ। ਜਿਵੇਂ ਕਿਸੇ ਦੀ ਸਕਿਨ ਦੀ ਪ੍ਰੋਬਲਮ ਆ, ਮੂੰਹ ਦੇ ਵਿੱਚ ਛਾਲੇ ਰਹਿੰਦੇ ਆ ਜਾਂ ਹੋ ਰਿਹਾ, ਹੈ ਨਾ, ਨਿੰਮ ਦੇ ਪੱਤੇ ਚਬਾਉਣ ਦੇ ਨਾਲ ਉਹ ਵੀ ਜਿਹੜੇ ਆ ਉਹ ਹਟ ਜਾਂਦੇ ਆ। ਹਾਂਜੀ, ਇਸ ਤੋਂ ਅੱਗੇ ਹੈਗਾ ਆ ਜਿਵੇਂ ਮਿੱਠਾ ਆਪਾਂ, ਹੈ ਨਾ, ਮਿੱਠਾ ਕਈ ਲੋਕ ਜਿਹੜਾ ਉਹ ਬਹੁਤ ਖਾਂਦੇ ਆ, ਉਹ ਵੀ ਉਹਨੂੰ ਛੱਡ ਕੇ ਵੀ ਜਿਹੜਾ ਉਹ ਦੰਦਾਂ ਦੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਜਿਨ੍ਹਾਂ ਪਦਾਰਥਾਂ ਦੇ ਵਿੱਚ ਖਾਸ ਕਰਕੇ ਖੰਡ ਜਿਹੜੀ ਹੈ ਉਹ ਪ੍ਰਯੋਗ ਹੁੰਦੀ ਹੈ, ਹੈ ਨਾ, ਉਹ ਪਦਾਰਥ ਬਿਲਕੁਲ ਛੱਡ ਦੇਣੇ ਚਾਹੀਦੇ। ਇਸ 'ਤੇ ਆਪਾਂ ਇੱਕ ਚੀਨੀ ਸਰੀਰ ਲਈ ਜ਼ਹਿਰ ਕਿਵੇਂ ਆ, ਇਹਦੇ 'ਤੇ ਆਪਾਂ ਇੱਕ ਨਵੀਂ ਜਿਹੜੀ ਹੈ ਉਹ ਵੀਡੀਓ ਥੋੜ੍ਹੇ ਦਿਨਾਂ ਤੱਕ ਅਪਲੋਡ ਕਰਾਂਗੇ ਅਤੇ ਉਹਦੇ ਵਿੱਚ ਆਪਾਂ ਸਾਰੀ ਜਿਹੜੀ ਖੰਡ ਦੇ ਉੱਤੇ, ਮਿੱਠੇ ਦੇ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਅੱਜ ਜਿੰਨੀਆਂ ਵੀ ਮਠਿਆਈਆਂ ਵਗੈਰਾ ਬਣ ਰਹੀਆਂ, ਇਹਦੇ ਵਿੱਚ ਖੰਡ ਦਾ ਬਹੁਤ ਜ਼ਿਆਦਾ ਪ੍ਰਯੋਗ ਕੀਤਾ ਜਾ ਰਿਹਾ। ਆਪਾਂ ਖਾਣ ਲਈ ਵੇਸਣ ਲੈਂਦੇ ਹਾਂ, ਉਹਦੇ ਵਿੱਚ ਓਨੀ ਕਰਿਆਟੀ ਨਹੀਂ ਪਾਈ ਜਾਂਦੀ, ਓਨਾ ਘੀ ਨਹੀਂ ਪਾਇਆ ਜਾਂਦਾ, ਉਸ ਤੋਂ 3 ਗੁਣਾ ਵੱਧ ਜਿਹੜੀ ਆ ਉਹ ਖੰਡ ਹੀ ਪਾ ਦਿੱਤੀ ਜਾਂਦੀ ਹੈ। ਬਹੁਤ ਸਾਰੀਆਂ ਹੋਰ ਵੀ ਮਠਿਆਈਆਂ ਆਪਾਂ ਲੈਂਦੇ ਹਾਂ ਜਿਨ੍ਹਾਂ ਦੇ ਵਿੱਚ ਇਕੱਲੀ ਤਕਰੀਬਨ ਕਹਿ ਲਓ ਵੀ ਇੱਕ ਰੰਗ ਹੀ ਹੁੰਦਾ ਆ, ਬਾਕੀ ਖਾਣ ਨੂੰ ਇਕੱਲੀ ਖੰਡ ਹੀ ਜਿਹੜੀ ਆ ਉਹਦਾ ਟੇਸਟ ਆਉਂਦਾ ਆ। ਇਸ ਲਈ ਇਹ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ, ਇਹਨਾਂ 'ਤੇ ਆਪਾਂ ਇੱਕ ਵੀਡੀਓ ਜਿਹੜੀ ਆ ਉਹ ਥੋੜ੍ਹੇ ਦਿਨਾਂ ਤੱਕ ਡਾਊਨਲੋਡ ਕਰ ਲਵਾਂਗੇ। ਅਤੇ ਖਾਣ ਪੀਣ ਤੋਂ ਜਿਹੜਾ ਆ ਉਹਦੇ ਨਾਲ ਨਾਲ ਪਦਾਰਥਾਂ ਤੋਂ ਜਿਹੜਾ ਹੈ ਨਾ ਜਿਹਦੇ ਵਿੱਚ ਖੰਡ ਪ੍ਰਯੋਗ ਹੁੰਦੀ ਹੈ, ਉਹ ਤੋਂ ਆਪਾਂ ਨੂੰ ਬਚਣਾ ਚਾਹੀਦਾ ਆ। ਖੰਡ ਚੀਨੀ ਜਿਹੜੀ ਹੈ ਇਹ ਵਰਤਣ ਦੇ ਨਾਲ ਜਿੱਥੇ ਆਪਣੀਆਂ ਦੰਦਾਂ ਦੀਆਂ ਪ੍ਰੋਬਲਮਾਂ ਬਹੁਤ ਵੱਧਦੀਆਂ ਨੇ, ਉੱਥੇ ਸਰੀਰ ਦੀਆਂ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਨੂੰ ਆਪਾਂ ਜਿਹੜਾ ਉਹ ਸੱਦਾ ਦਿੰਦੇ ਹਾਂ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਹੈ ਇਹਨਾਂ ਨੂੰ ਆਪਾਂ ਨੂੰ ਛੱਡਣਾ ਪਵੇਗਾ। ਅਤੇ ਆਲੂ ਅਤੇ ਚਾਵਲ, ਗੋਭੀ, ਜੇ ਤੁਹਾਡੇ ਦੰਦਾਂ ਦੇ ਵਿੱਚ ਦਰਦ ਰਹਿੰਦਾ ਆ ਤਾਂ ਇਹਨਾਂ ਦੀ ਜਿਹੜੀ ਵਰਤੋਂ ਉਹ ਵੀ ਤੁਹਾਨੂੰ ਜਿਹੜੀ ਆ ਉਹ ਘੱਟ ਕਰ ਦੇਣੀ ਚਾਹੀਦੀ ਹੈ ਬਿਲਕੁਲ। ਅਤੇ ਇਸ ਦੇ ਨਾਲ ਵੀ ਇਹ ਜਿੱਥੇ ਆਪਾਂ ਆਪਣੇ ਆਪ ਨੂੰ ਬਚਾਉਣਾ ਆ, ਉੱਥੇ ਆਪਣੇ ਬੱਚਿਆਂ ਨੂੰ ਵੀ ਜਿਹੜਾ ਆ ਉਹ ਜਿੱਥੇ ਲੇਜ, ਕੁਰਕੁਰੇ ਅਤੇ ਹੋਰ ਪੈਕਟ ਬੰਦ ਚੀਜ਼ਾਂ ਜਿਹੜੀਆਂ ਹੈਗੀਆਂ, ਜਿਹੜੀਆਂ ਆਪਣੀ ਸਿਹਤ ਦਾ ਨੁਕਸਾਨ ਕਰਦੀਆਂ, ਅਤੇ ਉਸ ਦੇ ਨਾਲ ਨਾਲ ਚੋਕਲੇਟ, ਟੋਫੀਆਂ ਵਗੈਰਾ ਹੋਰ ਜਿਹੜੇ ਇੱਦਾਂ ਦੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਜਾਂ ਆਪਣੇ ਆਮ ਦੁਕਾਨਾਂ ਦੇ ਉੱਤੇ ਮਿਲਦੀਆਂ, ਉਹਨਾਂ ਤੋਂ ਵੀ ਆਪਣੇ ਬੱਚਿਆਂ ਨੂੰ ਬਚਾਉਣਾ ਆ, ਤਾਂ ਕਿ ਉਹਨਾਂ ਨੂੰ ਦੰਦਾਂ ਦੀਆਂ ਬਿਮਾਰੀਆਂ ਦੇ ਨਾਲ ਨਾਲ ਸਰੀਰ ਦੀਆਂ ਹੋਰ ਬਿਮਾਰੀਆਂ ਜਿਹੜੀਆਂ ਆ, ਪੇਟ ਦੀਆਂ ਹੋਰ ਬਿਮਾਰੀਆਂ ਆ, ਉਹਨਾਂ ਤੋਂ ਵੀ ਬਚਿਆ ਜਾ ਸਕੇ। ਅਗਰ ਤੁਹਾਡੇ ਦੰਦਾਂ ਅਤੇ ਦਾੜ੍ਹਾਂ ਦੇ ਵਿੱਚ ਖਾਧਾ ਪੀਤਾ ਜਿਹੜਾ ਆ, ਜਦੋਂ ਤੁਸੀਂ ਕੁਝ ਪੀਂਦੇ ਹੋ ਜਾਂ ਖਾਂਦੇ ਹੋ, ਤੁਹਾਨੂੰ ਗਰਮ ਸਰਦ ਜਿਹੜਾ ਉਹ ਲੱਗਦਾ ਆ, ਅਤੇ ਸੈਂਸੋਡਾਈਨ ਪੇਸਟ ਜਾਂ ਸੈਂਸਟੋਡੈਂਟ ਪੇਸਟ ਜਿਹੜੀ ਹੈ ਆਉਂਦੀ ਹੈ ਮਾਰਕੀਟ ਦੇ ਵਿੱਚ, ਤੁਸੀਂ ਉਸ ਨੂੰ ਪ੍ਰਯੋਗ ਕਰਨਾ ਸ਼ੁਰੂ ਕਰੋ। ਉਸ ਦੇ ਨਾਲ ਵੀ ਜਿਹੜਾ ਆ ਉਹ ਕਾਫੀ ਰਾਹਤ ਮਿਲ ਜਾਂਦੀ ਹੈ। ਅਤੇ ਅਗਰ ਹੋ ਸਕੇ ਤਾਂ ਰਾਤ ਨੂੰ ਸੌਣ ਲੱਗਿਆਂ ਜਿਹੜਾ ਉਹ ਬਰੱਸ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਸਵੇਰ ਦੇ ਨਾਲੋਂ। ਅਤੇ ਅਗਰ ਹੋ ਸਕੇ ਤਾਂ ਸਵੇਰੇ ਸ਼ਾਮ ਬਰੱਸ਼ ਕਰੋ, ਅਗਰ ਨਹੀਂ ਤਾਂ ਰਾਤ ਨੂੰ ਸੌਣ ਲੱਗਿਆਂ ਜ਼ਰੂਰ ਜਿਹੜਾ ਆ ਉਹ ਬਰੱਸ਼ ਕਰਨਾ ਚਾਹੀਦਾ ਆ। ਅਤੇ ਇਸ ਦੇ ਨਾਲ ਵੀ ਜੋ ਵੀ ਤੁਸੀਂ ਖਾਣਾ ਖਾਂਦੇ ਆ, ਉਸ ਤੋਂ ਬਾਅਦ ਵੀ ਅਗਰ ਤੁਸੀਂ ਗਰਮ ਪਾਣੀ ਦਾ ਇੱਕ ਗਲਾਸ ਲੈ ਕੇ ਉਸ ਦੇ ਵਿੱਚ ਕਣਕ ਦੇ ਦਾਣੇ ਜਿੰਨੀ ਫਟਕੜੀ ਪਾ ਕੇ ਉਸ ਨੂੰ ਖੋਰ ਕੇ ਗਰਮ ਪਾਣੀ ਦੇ ਨਾਲ ਕਰੂੜੀ ਕਰ ਲਓ, ਤੁਸੀਂ ਕੁਰਲੀ ਕਰ ਲਓ, ਅਤੇ ਉਹਦੇ ਨਾਲ ਵੀ ਦੰਦ ਜਿਹੜੇ ਆ ਉਹਨਾਂ ਦੀਆਂ ਕਾਫੀ ਬਿਮਾਰੀਆਂ ਤੋਂ ਜਿਹੜਾ ਆ ਉਹ ਆਪਾਂ ਰਾਹਤ ਪਾ ਸਕਦੇ ਹਾਂ। ਹਾਂਜੀ, ਸਵੇਰੇ ਸ਼ਾਮ ਇੱਕ ਇੱਕ ਲੌਂਗ ਚਬਾਉਣ ਦੇ ਨਾਲ ਵੀ ਜਿਹੜੀ ਦੰਦਾਂ ਦੀ ਦਰਦ ਆ ਜਾਂ ਠੰਡਾ ਤੱਤਾ ਜਿਹੜਾ ਤੁਹਾਨੂੰ ਲੱਗਦਾ ਆ, ਦੰਦਾਂ ਦੇ ਵਿੱਚ ਝੁੰਝਾਹਟ ਜਿਹੀ ਹੁੰਦੀ ਹੈ, ਉਹਦੇ ਤੋਂ ਵੀ ਲੌਂਗ ਜਿਹੜਾ ਆ ਉਹ ਵੀ ਲੌਂਗਾਂ ਦਾ ਤੇਲ ਆਪਣੇ ਪੁਰਾਣੇ ਬਜ਼ੁਰਗ ਜਿਹੜੇ ਵਰਤਦੇ ਹੁੰਦੇ ਸੀ। ਹੁਣ ਵੀ ਮਾਰਕੀਟ ਦੇ ਵਿੱਚ ਲੌਂਗਾਂ ਦੀਆਂ ਸ਼ੀਸ਼ੀਆਂ ਜਿਹੜੀਆਂ ਤੇਲ ਦੀਆਂ ਛੋਟੀਆਂ ਛੋਟੀਆਂ ਪੈਕਿੰਗਾਂ ਮਿਲ ਜਾਂਦੀਆਂ, ਉਸ ਨੂੰ ਏਅਰਬਡ ਦੇ ਨਾਲ ਲਗਾ ਕੇ ਤੁਸੀਂ ਦੰਦਾਂ ਦੇ ਉੱਤੇ ਲਗਾ ਸਕਦੇ ਆ। ਅਤੇ ਅਗਰ ਨਹੀਂ ਤਾਂ ਤੁਸੀਂ ਲੌਂਗ ਇੱਕ ਸਵੇਰੇ ਇੱਕ ਸ਼ਾਮ ਚਬਾਓ ਉਹਨੂੰ ਦੱਬ ਕੇ ਇਹਨੂੰ ਚੰਗੀ ਤਰ੍ਹਾਂ, ਉਸ ਤੋਂ ਬਾਅਦ ਉਹਨੂੰ ਗਰਮ ਪਾਣੀ ਦੇ ਨਾਲ ਅੰਦਰ ਲੰਘਾ ਲਓ। ਉਹਦੇ ਨਾਲ ਜਿੱਥੇ ਦੰਦਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ, ਉੱਥੇ ਸਰੀਰ ਦੀਆਂ ਖਾਂਸੀ, ਜ਼ੁਕਾਮ ਆਦਿ ਬਿਮਾਰੀਆਂ ਤੋਂ ਜਿਹੜਾ ਉਹ ਵੀ ਰਾਹਤ ਪਾਇਆ ਜਾ ਸਕਦਾ ਹੈ। ਅਤੇ ਅਗਰ ਤੁਸੀਂ ਦੰਦਾਂ ਦੀਆਂ ਸਮੱਸਿਆਵਾਂ ਤੋਂ ਪਰੇਸ਼ਾਨ ਹੋ ਤਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਵੋ ਜੀ, ਜਾਂ ਦੰਦਾਂ ਦੇ ਸਪੈਸ਼ਲਿਸਟ ਡਾਕਟਰ ਨੂੰ ਮਿਲੋ। ਘਰੇਲੂ ਨੁਸਖਿਆਂ ਨੂੰ ਪੂਰੇ ਧਿਆਨ ਦੇ ਨਾਲ ਵਰਤੋ, ਇਹਦੇ ਵਿੱਚ ਕੋਈ ਵੀ ਜਿਹੜੀ ਆ ਅਣਗਹਿਲੀ ਜਾਂ ਕੁਤਾਹੀ ਨਾ ਕਰੋ, ਕਿਉਂਕਿ ਕਈ ਵਾਰੀ ਜਿਹੜੇ ਘਰੇਲੂ ਨੁਸਖੇ ਤੁਸੀਂ ਵਰਤਦੇ ਆ ਉਹਦੇ ਨਾਲ ਵੀ।